Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਤੁਸੀਂ ਮੈਨੂੰ ਬਹੁਤ ਜ਼ਿਆਦਾ ਹੁੰਗਾਰਾ ਦੇ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ। ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ। ਖਾਸ ਕਰਕੇ ਜਿਹੜੇ ਕਮੈਂਟ ਕਰਦੇ, ਲਾਈਕ ਕਰਦੇ ਆ, ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਦੇ ਰਾਹੀਂ ਮੈਂ ਲਹਿੰਦੇ ਪੰਜਾਬ ਦੇ ਵਿੱਚ ਇੱਕ ਖਾਲਦ ਬੇਟਾ, ਖਾਲਦ ਮੁਹੰਮਦ ਜੀ ਰਹਿੰਦੇ ਆ। ਉਹ ਬੇਟਾ ਬਹੁਤ ਸ਼ਿੱਦਤ ਦੇ ਨਾਲ ਕਮੈਂਟ ਕਰਦੇ ਆ, ਯਾਨੀ ਸਭ ਤੋਂ ਪਹਿਲਾਂ ਕਮੈਂਟ ਉਹਨਾਂ ਦਾ ਹੀ ਆਉਂਦਾ। ਉਹਨੂੰ ਪੜ੍ਹ ਕੇ ਬਹੁਤ ਜ਼ਿਆਦਾ ਮੈਨੂੰ ਹੌਸਲਾ ਹੁੰਦਾ, ਬਹੁਤ ਜ਼ਿਆਦਾ ਅੱਛਾ ਲੱਗਦਾ ਕਿ ਕੋਈ ਮੈਨੂੰ ਸੁਣਦਾ ਹੈ। ਲਹਿੰਦੇ ਪੰਜਾਬ ਦੇ ਵਿੱਚ ਵੀ ਮੈਨੂੰ ਪਸੰਦ ਕੀਤਾ ਜਾਂਦਾ। ਮੈਨੂੰ ਬਹੁਤ ਬਹੁਤ ਸ਼ੁਕਰੀਆ। ਜਦ ਤੱਕ ਮੈਂ ਸਿੱਖੀ ਨਹੀਂ, ਮੈਂ ਕੁਛ ਨਹੀਂ। ਅੱਜ ਵੀ ਮੈਨੂੰ ਲੱਗਦਾ ਜਿਹੜਾ ਮੈਂ ਗੀਤ ਪੇਸ਼ ਕਰਨ ਜਾ ਰਹੀ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ। ਦੋਸਤੋ, ਇਹ ਉਸ ਵਕਤ ਦਾ ਗੀਤ ਹੈ, ਕਾਫੀ ਦੇਰ ਪੁਰਾਣਾ ਹੈ, ਜਦੋਂ ਰਾਜਾ ਮਹਾਰਾਜਿਆਂ ਦਾ ਜ਼ਮਾਨਾ ਹੁੰਦਾ ਸੀ ਔਰ ਰਾਜੇ ਮਹਾਰਾਜਿਆਂ ਦੇ ਕੋਲ ਬਹੁਤ ਜ਼ਿਆਦਾ ਧਨ ਦੌਲਤ, ਹੀਰੇ ਜਵਾਹਰਾਤ, ਮੋਤੀ ਬਹੁਤ ਹੁੰਦੇ ਸੀ। ਉਹ ਸੋਚਦੇ ਹੁੰਦੇ ਸੀਗੇ ਕਿ ਕੋਈ ਖੁਸ਼ੀ ਆਵੇ ਤਾਂ ਕਿਸ ਨੂੰ ਮਤਲਬ ਦਿੱਤੇ ਜਾਣ, ਕੌਣ ਇਹਨਾਂ ਦਾ ਮਤਲਬ ਹੱਕਦਾਰ ਹੈ। ਤੇ ਖੁਸ਼ ਹੋ ਕੇ ਦੇਖੋ ਕੀ ਜਵਾਬ ਸਵਾਲ ਹੁੰਦੇ ਆ ਰਾਣੀ ਦੇ ਔਰ ਰਾਜੇ ਦੇ। ਔਰ ਰਾਣੀ ਆਪਣੀ ਨੂੰ ਪੁੱਛਦਾ ਹੈ ਕਿ ਇਹ ਜਿਹੜੇ ਗਾਗਰ ਦੇ ਭਰੇ ਹੋਏ, ਗਾਗਰਾਂ ਭਰੀਆਂ ਹੋਈਆਂ, ਕਿਉਂਕਿ ਗਾਗਰਾਂ ਦੇ ਵਿੱਚ ਕਾਫੀ ਧਨ ਰੱਖਿਆ ਜਾਂਦਾ ਸੀ। ਉਹ ਪੁੱਛਦਾ ਰਾਣੀ ਨੂੰ, ਦੇਖੋ ਰਾਣੀ ਅੱਗੋਂ ਕੀ ਜਵਾਬ ਦਿੰਦੀ ਹੈ ਕਿ ਕੀ, ਸੁਣੋ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ?
ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਪਾਂਡਾ ਬੁਲਾਈਏ ਵੇ ਰਾਜਾ, ਸਾਹਾ ਸਦਾਈਏ ਵੇ ਰਾਜਾ। ਪੰਡਤ ਬੁਲਾਈਏ ਵੇ ਰਾਜਾ, ਸਾਹਾ ਸਦਾਈਏ ਵੇ ਰਾਜਾ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਪੰਡਤ ਬੁਲਾਈਏ ਵੇ ਰਾਜਾ, ਸਾਹਾ ਸਦਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਦਰਜੀ ਬੁਲਾਈਏ ਰਾਜਾ, ਕੁੜਤਾ ਸੁਆਈਏ ਵੇ। ਦਰਜੀ ਬੁਲਾਈਏ ਵੇ ਰਾਜਾ, ਕੁੜਤਾ ਸੁਆਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ?
ਸੁਨਿਆਰਾ ਬੁਲਾਈਏ ਵੇ ਰਾਜਾ, ਗਹਿਣੇ ਘੜਵਾਈਏ ਵੇ। ਸੁਨਿਆਰਾ ਬੁਲਾਈਏ ਵੇ ਰਾਜਾ, ਗਹਿਣੇ ਘੜਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ, ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ, ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਮਾਲਣ ਬੁਲਾਈਏ ਵੇ ਰਾਜਾ, ਸਿਹਰਾ ਬਣਵਾਈਏ ਵੇ। ਮਾਲਣ ਬੁਲਵਾਈਏ ਵੇ ਰਾਜਾ, ਸਿਹਰਾ ਬੰਨ੍ਹਵਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ, ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਨਾਈ ਬੁਲਾਈਏ ਵੇ ਰਾਜਾ, ਕੰਡ ਵਢਵਾਈਏ ਵੇ। ਨਾਈ ਸਦਾਈਏ ਵੇ ਰਾਜਾ, ਰੁੱਕੇ ਭਿਜਵਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ। ਪੁੱਤਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ, ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ।
ਇੰਦਰ ਦੀ ਬਰਖਾ ਵੇ ਰਾਜਾ ਨਿੱਤ ਨਹੀਂਓ। ਰਾਜਾ ਤੇ ਪੁੱਛਦਾ ਵੀ ਰਾਣੀ, ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਸੋ ਦੋਸਤੋ, ਇਹ ਮੇਰਾ ਗੀਤ ਹੈ ਜਾਂ ਘੋੜੀ ਹੈ ਜਾਂ ਕੁਛ ਪਤਾ ਨਹੀਂ, ਤੁਸੀਂ ਦੱਸਿਆ ਜੇ। ਮੈਨੂੰ ਤਾਂ ਘੋੜੀ ਲੱਗਦੀ ਹੈ। ਰਾਜਾ ਤੇ ਰਾਣੀ ਦੀ ਵਾਰਤਾਲਾਪ ਕੈਸੀ ਲੱਗੀ, ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਜੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀਡੀਓ ਦੇਖਣ ਵਾਸਤੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਮੈਨੂੰ ਬਹੁਤ ਪਿਆਰ ਦੇ ਰਹੇ ਹੋ। ਇਸ ਤੋਂ ਵੀ ਜ਼ਿਆਦਾ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਪਲੀਜ਼ ਪਲੀਜ਼, ਔਰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਤਾਂ ਤੁਸੀਂ ਕਰਦੇ ਹੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਰਾਜੀ ਖੁਸ਼ੀ ਰਹੋ। ਚੜ੍ਹਦੇ ਪੰਜਾਬ ਵਾਲੇ ਵੀ, ਲਹਿੰਦੇ ਪੰਜਾਬ ਵਾਲੇ ਵੀ, ਲਹਿੰਦੇ ਪੰਜਾਬ ਵਿੱਚ ਵੀ ਬੈਠੇ ਆ ਮੈਨੂੰ ਦੇਖਣ ਵਾਲੇ, ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਬਹੁਤ ਜ਼ਿਆਦਾ।